ਸਾਬ ਨੇ ਵੇਖਿਆ ਉਹਨਾਂ ਨੂੰ ਜੰਗ ਦੇ ਮੈਦਾਨ ਦੇ ਵਿੱਚ ਤੇ ਗੁਰੂ ਸਾਹਿਬ ਨੇ ਗੁਰੂ ਸਾਹਿਬ ਦੇ ਮੰਚ 'ਚ ਜੋ ਉਹਨੂੰ ਖੁਸ਼ੀ ਆਈ ਕਿ ਇਨਸਾਫ ਲਈ ਔਰ ਕੌਮ ਲਈ ਔਰ ਦੇਸ਼ ਲਈ ਮੇਰੇ ਬੱਚੇ ਜਿਹੜੇ ਨੇ ਉਹਨਾਂ ਨੇ ਸ਼ਹਾਦਤ ਦਿੱਤੀ ਹੈ ਔਰ ਉਤੋਂ ਕਿਲੇ ਤੋਂ ਵੇਖ ਰਹੇ ਸੀ ਤੇ ਜਦੋਂ ਉਹਨਾਂ ਨੇ ਵੇਖਿਆ ਕਿ 16 ਸਾਲ ਦੀ ਉਮਰ ਦੇ ਵਿੱਚ ਯੋਧੇ ਜਿਹੜੇ ਮੇਰੇ ਬੱਚੇ ਲੜ ਰਹੇ ਨੇ ਔਰ ਸਿਰਫ ਤੇ ਸਿਰਫ ਪੰਜ ਸਿੰਘਾਂ ਨੇ ਘੇਰਾ ਪਾਇਆ ਹੋਇਆ ਸੀ ਤੇ ਗੁਰੂ ਸਾਹਿਬ ਦੇ ਬੱਚੇ ਉਹਨਾਂ ਨੇ ਸਿਰਫ ਉਹਨਾਂ ਨੂੰ ਕਿਉਂਕਿ ਉਹ ਜਿਹੜੀ ਟਾਰਗੇਟਡ ਫਾਈਟ ਸੀ ਕਿ ਅਸੀਂ ਇਹਨਾਂ ਨੂੰ ਐਨੇ ਬੰਦੇ ਮੁਗਲ ਫੌਜ ਦੇ ਔਰ ਤੁਹਾਨੂੰ ਪਤਾ ਇੰਨੀ ਗੱਲ ਕਿ ਇਟ ਵਾਸ ਨਾਟ ਓਨਲੀ ਮੁਗਲ ਫੌਜ ਉਹਦੇ ਵਿੱਚ ਹਿੰਦੂ ਰਾਜੇ ਪਹਾੜੀ ਰਾਜੇ ਪਹਾੜੀ ਰਾਜੇ ਕਿੰਨੇ ਹੀ ਕਲੈਕਟਿਵ ਹੋਏ ਸੀ ਸਾਰੇ ਜਾਣੇ ਇੱਕ ਕਾਮਨ ਇੰਟੈਂਸ਼ਨ ਦੇ ਨਾਲ ਕਿ ਅਸੀਂ ਗੁਰੂ ਸਾਹਿਬ ਨੂੰ ਜਾਂ ਤੇ ਕਨਵਰਟ ਕਰਾ ਲੈਣਾ ਇਹਨਾਂ ਦੇ ਤੇ ਜਾਂ ਇਹਨਾਂ ਨੂੰ ਅਸੀਂ ਜਿਹੜੀ ਹੈ ਜਿਹੜਾ ਖਾਲਸਾਤਨ ਸਿਰਜਿਆ ਸੀ ਉਹ ਉਹਨਾਂ ਨੂੰ ਮਨਜ਼ੂਰ ਹੀ ਨਹੀਂ ਸੀ ਤੇ ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਇਹ ਜਿਹੜੀ ਦੋ ਜਾਣਿਆਂ ਨੇ ਦੋ ਬੱਚਿਆਂ ਨੇ ਜਿਹੜੀ ਲੜਾਈ ਲੜੀ ਨਾ ਉਹ ਇੰਨੀ ਕੋਈ ਜ਼ਿਆਦਾ ਭਿਆਨਕਰ ਸੀ ਉਹਨਾਂ ਲਈ ਕਿ ਦੇ ਆਲਵੇਜ਼ ਫੈਲਟ ਕਿ ਇਹ 2000 2000 ਲੋਕ ਨੇ ਜਿਹੜੇ ਸਾਡੇ ਨਾਲ ਲੜ ਰਹੇ ਨੇ ਪਰ ਇਟ ਵਾਸ ਜਸਟ ਅ ਮੀਗਰ ਫੌਜ ਛੋਟੀ ਜੀ ਸਮਾਲ ਆਰਮੀ ਸੀ ਜਿਹੜੇ ਲੜ ਰਹੇ ਸੀ ਇਹਨਾਂ ਦੀ ਸਿੰਘਾਂ ਦੀ ਔਰ ਗੁਰੂ ਸਾਹਿਬ ਉੱਥੋਂ ਨਿਕਲੇ ਔਰ ਇੱਕ ਸ਼ਬਦ ਜੀ ਵੀ ਉਹਨਾਂ ਨੇ ਕਿਹਾ ਕਿ ਕਿ ਉਹਨਾਂ ਨੇ ਇੱਕ ਆਪਣੇ ਉਹਨਾਂ ਨੇ ਵੇਖਿਆ ਆਪਣੇ ਬੱਚਿਆਂ ਦੀ ਦੇ ਤੇ ਉਹਨਾਂ ਨੇ ਕਿਹਾ ਦੋ ਗੱਜ ਕਪੜਾ ਵੀ ਨਹੀਂ ਮੈਨੂੰ ਚਾਹੀਦਾ ਕਿਉਂਕਿ ਮੈਂ ਐਟ ਪੈਰਿਟੀ ਲੈ ਰਿਆ ਹਾਂ ਸਾਰੇ ਸਿੰਘ ਤੇ ਮੇਰੇ ਬੱਚੇ ਔਰ ਅਸੀਂ ਗੱਲ ਕਰਦੇ ਆ ਨਾ ਧਰਮ ਦੀ ਤੇ ਤੁਹਾਨੂੰ ਪਤਾ ਹੋਏਗਾ ਭਾਈ ਗਨੀ ਖਾਨ ਤੇ ਨਬੀ ਖਾਨ ਉਹ ਮੁਸਲਮ ਸੀ ਤੇ ਪੰਜਾਬਾ ਤੇ ਗੁਲਾਬਾ ਦਾ ਪਤਾ ਉਹ ਸਿੱਖ ਸੀ ਪੰਜਾਬਾ ਦੇ ਗੁਲਾਬਾਂ ਨੇ ਗੁਰੂ ਸਾਹਿਬ ਨੂੰ 2 ਕੁ ਦਿਨ ਆਪਣੇ ਘਰ ਰਹਿਣ ਦਿੱਤਾ ਜਦੋਂ ਉਹ ਨਿਕਲੇ ਸੀ ਤੇ ਉਦੋਂ ਉਹਨਾਂ ਨੇ ਕੀ ਕੀਤਾ ਤੇ ਉਹ ਡਰ ਗਏ ਤੇ ਸ਼ਾਇਦ ਉਹ ਅਸਲੀ ਸਿੱਖ ਨਹੀਂ ਸੀ ਜਾਂ ਵਾਟੇਵਰ ਇਜ਼ ਦਾ ਥਿੰਗ ਉਹ ਡਰ ਗਏ ਉਹਨਾਂ ਨੇ ਗੁਰੂ ਸਾਹਿਬ ਨੂੰ ਆਪਣੇ ਘਰ ਚੋਂ ਜਾਣ ਲਈ ਕਿਹਾ ਔਰ ਚਾਰੇ ਪਾਸੇ ਘੇਰਾਬੰਦੀ ਸੀ ਐਨੇ ਵੱਡੇ ਆਦੇਸ਼ ਜਿਹੜਾ ਉਹਨੇ ਵਜ਼ੀਰ ਖਾਨ ਨੇ ਇਸ਼ੂ ਕੀਤੇ ਸੀ ਕਿ ਜਿੱਥੇ ਵੀ ਗੁਰੂ ਸਾਹਿਬ ਨੂੰ ਜੇ ਕਿਸੇ ਨੇ ਪਨਾਹ ਦਿੱਤੀ ਤੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ ਤੇ ਨਬੀ ਖਾਨ ਤੇ ਗਨੀ ਖਾਨ ਇਹੋ ਜੇ ਮੁਸਲਮ ਹੋਏ ਨੇ ਦੋ ਵੱਡਾ ਦੋ ਭਰਾ ਸੀ ਜਿਨ੍ਹਾਂ ਨੇ ਇਹ ਜਾਣਦੇ ਹੋਏ ਗੁਰੂ ਸਾਹਿਬ ਨੂੰ ਆਪਣੇ ਘਰ ਤਿੰਨ ਦਿਨਾਂ ਲਈ ਪਨਾਹ ਦਿੱਤੀ ਅੱਜ ਵੀ ਦੋ ਕਬਰਾਂ ਉਹਨਾਂ ਦੀਆਂ ਬਣੀਆਂ ਉਹਨਾਂ ਨੂੰ ਫਨਾ ਉਹਨਾਂ ਨੂੰ ਮਾਰ ਦਿੱਤਾ ਗਿਆ ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਫਤਵਾ ਜਾਰੀ ਹੋਇਆ ਹੈ ਨਾਲ ਦੇ ਨਾਲ ਛੋਟੇ ਸਾਹਿਬਜ਼ਾਦਿਆਂ ਦਾ ਅੱਜ ਦੂਜਾ ਦਿਨ ਸੀ ਸੂਬੇ ਦੀ ਕਜ਼ਾਈਰੀ ਦੇ ਵਿੱਚ ਔਰ ਜਿੰਨੂੰ ਪੇਸ਼ੀ ਕਹਿੰਦੇ ਆ ਜਿੰਨੂੰ ਅੱਜ ਅਸੀਂ ਕਹਿੰਦੇ ਆ ਨੈਕਸਟ ਡੇਟ ਸੀ ਉਹਨਾਂ ਦੀ ਕੋਰਟ ਦੇ ਵਿੱਚ ਤੇ ਇਟ ਵਾਸ ਇਲੀਗਲ ਕੋਰਟ ਤੇ ਬੱਚਿਆਂ ਨੂੰ ਕਿਹਾ ਗਿਆ ਕਿ ਤੁਸੀਂ ਬੱਚੋ ਕਿੰਨੀ ਵੱਡੀ ਗੱਲ ਆ ਦੇਖੋ ਕਿ ਛੋਟੇ ਬੱਚੇ 7 ਤੇ 9 ਹਾਂਜੀ ਸਰ 7 ਤੇ 9 ਸਾਲ ਦੇ ਬੱਚੇ ਤੇ ਉਹਨਾਂ ਨੂੰ ਕਿਹਾ ਗਿਆ ਜਿਹੜਾ ਉਹ ਇੱਕ ਕੌਣ ਸੀ ਜਿਹਨੇ ਇੱਕ ਉਹਨਾਂ ਦੇ ਵਜ਼ੀਰ ਖਾਨ ਦੇ ਨਾਲ ਸੀ ਉਹ ਨਹੀਂ ਖਤਰੀ ਵਾਰੀਅਰ ਸੀ ਪਰ ਉਹ ਵਿਕ ਗਿਆ ਸੀ ਉਹ ਬੱਚਿਆਂ ਨੂੰ ਲੈ ਗਿਆ ਕਿ ਤੁਸੀਂ ਬਾਜ਼ਾਰ ਚੱਲੋ ਤੇ ਖਡੌਣੇ ਦਿਖਾਏ ਤੇ ਉਹ ਦੋਵੇਂ ਬੱਚਿਆਂ ਨੇ ਸੋਡਜ਼ ਅਪਣਾਈਆਂ ਉੱਥੋਂ ਤਲਵਾਰ ਚੁੱਕੀਆਂ ਤੇ ਛੋਟੇ ਬੱਚੇ ਕਹਿ ਰਹੇ ਸਾਡੇ ਦੋਵੇਂ ਵੀਰ ਤੇ ਚਲੇ ਗਏ ਜੋ ਸਾਨੂੰ ਪਤਾ ਲੱਗਾ ਤੇ ਅਸੀਂ ਕਿਉਂ ਨਾ ਹੁਣੇ ਹੀ ਇਹ ਜੰਗ ਸ਼ੁਰੂ ਕਰ ਦਈਏ ਇਸ ਗੱਲ ਤੋਂ ਉਹ ਬਖਲਾਗੀ ਸੀ ਮੁਗਲ ਫੌਜ ਤੇ ਜਦੋਂ ਉਹਨਾਂ ਨੂੰ ਲਿਆਂਦਾ ਤੇ ਆਪ ਸਭ ਜਾਣਦੇ ਹੋ ਕਿ ਬੱਚਿਆਂ ਨੂੰ ਕਿਹਾ ਗਿਆ ਕਿ ਤੁਸੀਂ ਇਸਲਾਮ ਕਬੂਲ ਕਰੋ ਤੇ ਉਹਨਾਂ ਨੇ ਕਿਹਾ ਕਿ ਜਿਸ ਧਰਮ ਲਈ ਸਾਡੇ ਦਾਦਾ ਜੀ ਸਾਡਾ ਪਰਿਵਾਰ ਇਹ ਸਾਰੇ ਜਾਣੇ ਵਾਰੇ ਗਏ ਅਸੀਂ ਧਰਮ ਨਹੀਂ ਕਨਵਰਟ ਕਰ ਸਕਦੇ ਸਾਨੂੰ ਕੋਈ ਖੁਸ਼ੀਆਂ ਨਹੀਂ ਚਾਹੀਦੀਆਂ ਤੇ ਦਰਵਾਜ਼ਾ ਛੋਟਾ ਕਰਾਇਆ ਗਿਆ ਸੂਬਾ ਕਚੈਰੀ ਦਾ ਕਿ ਇਹ ਸਿਰ ਝੁਕਾ ਕੇ ਗੁਰੂ ਸਾਹਿਬ ਦੀਆਂ ਫੌਜਾਂ ਜਿਹੜੀਆਂ ਦੋ ਬੱਚੇ ਲਾਡਲੇ ਜੋਰਾਵਰ ਸਿੰਘ ਤੇ ਫਤਿਹ ਸਿੰਘ ਜੀ ਔਰ ਉਹਨਾਂ ਦੀ ਸੋਚ ਕੀ ਸੀ ਐਵੇਂ ਤਾਂ ਨਹੀਂ ਉਹ ਗੁਰੂ ਸੀ ਐਵੇਂ ਤੇ ਨਹੀਂ ਉਸ ਤੋਂ ਬਾਅਦ ਸਾਨੂੰ ਦੇਹਧਾਰੀ ਤੋਂ छुटਕਾਰਾ ਪਾ ਗਏ ਗੁਰੂ ਸਾਹਿਬ ਕਿ देयर इज ਵਨ ਸੁਪਰੀਮ ਬੁੱਕ ਸਿਰ ਗੁਰੂ ਗ੍ਰੰਥ ਸਾਹਿਬ ਜੀ ਉਹ ਸਾਡੇ ਗੁਰੂ ਨੇ ਔਰ ਬੱਚਿਆਂ ਨੂੰ ਜਦੋਂ ਬੱਚਿਆਂ ਨੇ ਪਹਿਲੇ ਵੀ ਉੱਥੇ ਆਪਣਾ ਪੈਰ ਅੱਗੇ ਕੀਤਾ ਇਹ ਚੀਜ਼ਾਂ ਉਹ ਜਿਹੜੇ ਇਨਜਸਟਿਸ ਸੀ ਉਹਨਾਂ ਨੇ ਉਹਨਾਂ ਨੂੰ ਵਜ਼ੀਰ ਖਾਨ ਨੇ ਕਿਹਾ ਕਿ ਅਸੀਂ ਇੱਥੇ ਜਸਟਿਸ ਕਰਨਾ ਹੈ ਕਿ ਬੱਚੇ ਕਹਿੰਦੇ ਤੁਸੀਂ ਜਸਟਿਸ ਕਰ ਹੀ ਨਹੀਂ ਸਕਦੇ ਇਟ ਇਜ਼ ਪਿਓਰਲੀ ਇਨਜਸਟਿਸ ਜਦੋਂ ਤੁਸੀਂ ਧਰਮ ਕਰਕੇ ਕਿਸੇ ਨੂੰ ਕਰਨਾ ਚਾਹੁੰਦੇ ਹੋ ਉਹਨਾਂ ਨੇ ਕਿਹਾ ਫਿਰ ਤੁਹਾਨੂੰ ਕੀ ਕਬੂਲ ਹੈ ਕਹਿੰਦੇ ਸਾਨੂੰ ਸ਼ਹਾਦਤ ਕਬੂਲ ਹੈ ਔਰ ਕੰਦ ਵਿੱਚ ਚਨਵਾਇਆ ਗਿਆ ਸਲਿੱਟ ਕੀਤਾ ਗਿਆ ਥਰੋਟ ਉਹਨਾਂ ਦਾ ਔਰ ਤੁਸੀਂ ਸੋਚ ਸਕਦੇ ਹੋ ਕਿ ਉਹ ਸ਼ਹਾਦਤਾਂ ਇਹੋ ਜਿਹੀਆਂ ਸ਼ਹਾਦਤਾਂ ਸੀ ਕਿ ਮੈਂ ਫਿਰ ਕਵਾਂਗਾ ਅਗਰ ਉਹ ਸਭ ਨਾ ਜਾਤੇ ਤਾਂ ਹਮ ਨਾ ਆਤੇ ਉਹ ਸ਼ਹਾਦਤਾਂ ਕਰਕੇ ਅਸੀਂ ਅੱਜ ਸਾ ਲੈ ਰਹੇ ਆਂ ਔਰ ਅੱਜ ਵੀ ਜੋ ਅਸੀਂ ਗੁਰੂ ਸਾਹਿਬ ਦਾ ਜਿਹੜਾ 22 ਤਰੀਕ ਤੋਂ 27 ਤਰੀਕ ਤੱਕ ਵੈਸੇ ਮੇਨ ਸ਼ਹਾਦਤਾਂ ਨੇ ਦਸੰਬਰ ਦੇ ਵਿੱਚ ਹਮੇਸ਼ਾ ਜਸ ਸੇਵਾ ਸੋਸਾਇਟੀ ਆ ਸ਼ਹਾਦਤਾਂ ਦੇ ਦਿਨ ਇਹ ਸਾਰੀ ਸੰਗਤ ਦੇ ਨਾਲ ਮਨਾਉਂਦੇ ਆਂ ਔਰ ਬੜੇ ਹੀ ਫਕਰ ਦੇ ਨਾਲ ਸੁਖਮਨੀ ਸਾਹਿਬ ਦਾ ਪਾਠ ਕਰਦੇ ਆਂ ਛੋਟੀਆਂ-ਛੋਟੀਆਂ ਗੱਲਾਂ ਗੁਰੂ ਸਾਹਿਬ ਦੀਆਂ ਸਾਂਝੀਆਂ ਕਰਦੇ ਆਂ ਕਿਉਂਕਿ ਹਿਸਟਰੀ ਕੀ ਹੁੰਦੀ ਹੈ ਹਿਸਟਰੀ ਜਰ ਤੱਕ ਦੁਬਾਰਾ ਪੜੀ ਨਹੀਂ ਜਾਂਦੀ ਉਹਦੇ ਬਾਰੇ ਗੱਲਾਂ ਨਹੀਂ ਹੁੰਦੀਆਂ ਤੇ ਹਿਸਟਰੀ ਜਿਹੜੀ ਹੈ ਉਹ ਮਿਸਟਰੀ ਰਹਿ ਜਾਂਦੀ ਹੈ ਤੇ ਹਿਸਟਰੀ ਦੀਆਂ ਗੱਲਾਂ ਕਰਕੇ ਗੁਰੂ ਸਾਹਿਬ ਬਾਰੇ ਆਪ ਅਸੀਂ ਆਪਸ ਵਿੱਚ ਗੱਲਾਂ ਕਰਦੇ ਆ ਔਰ ਇਸ ਤੋਂ ਵੱਡੀ ਸ਼ਹਾਦਤ ਕੋਈ ਨਹੀਂ ਹੈ ਔਰ ਪ੍ਰਾਊਡ ਫੀਲ ਕਰਿਆ ਕਰੋ ਸਾਰੇ ਜਾਣੇ ਕਿ ਸਾਨੂੰ ਗੁਰੂ ਸਾਹਿਬ ਨੇ ਸਿੱਖ ਸਿੱਖ ਬਣਾਇਆ ਬਿਕਾਜ਼ ਆਈ ਆਲਵੇਸ ਫੀਲ ਕਿ ਸਿੱਖ ਇਸ ਨਾਟ ਅ ਰਿਲੀਜੀਅਨ ਇਟ ਇਜ਼ ਅ ਪਿਓਰਿਟੀ ਕਿ ਅਸੀਂ ਸਿੱਖਦੇ ਆ ਸਿੱਖ ਮੀਨਸ ਲਰਨਰ ਤੇ ਗੁਰੂ ਸਾਹਿਬ ਨੇ ਸਾਨੂੰ ਲਰਨਰ ਬਣਾਇਆ ਅੱਜ ਵੀ ਇੱਥੇ ਆਏ ਆ ਕੁਝ ਸਿੱਖ ਕੇ ਜਾਵਾਂਗੇ ਔਰ ਬੜੀ ਵੱਡੀ ਗੱਲ ਆ ਕਿ ਸਾਡੇ ਵੱਡੇ ਵੀਰ ਰਾਜੂ ਜੀ ਦਾ ਜਨਮ ਦਿਨ ਆ ਔਰ ਤੁਸੀਂ ਵੇਖ ਸਕਦੇ ਹੋ ਕਿ ਜਨਮ ਦਿਨ ਇਸ ਤਰ੍ਹਾਂ ਗੁਰੂ ਸਾਹਿਬ ਦਾ ਨਾਮ ਲੈ ਕੇ ਮਨਾਉਣਾ ਔਰ ਉਹਨਾਂ ਦਾ ਆਸ਼ੀਰਵਾਦ ਲੈਣਾ ਬਹੁਤ ਜ਼ਰੂਰੀ ਹੈ ਉਹਨਾਂ ਦਾ ਸਾਰਾ ਪਰਿਵਾਰ ਆਇਆ ਅਸੀਂ ਜੀਆਂ ਆ ਇਹਨੂੰ ਕਰਦੇ ਆ ਔਰ ਰਾਜੂ ਭੱਜ ਦਾ ਬਹੁਤ ਧੰਨਵਾਦ ਕਿ ਉਹਨਾਂ ਨੇ ਅੱਜ ਗੁਰੂ ਸਾਹਿਬ ਦੀਆਂ ਸਾਨੂੰ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ ਤੇ ਬlesing ਸਾਨੂੰ ਉਹਨਾਂ ਕਰਕੇ ਮਿਲੀਆਂ ਕਿਉਂਕਿ ਜਦੋਂ ਵੀ ਅਸੀਂ ਸੁਖਮਨੀ ਸਾਹਿਬ ਯਾਦ ਰੱਖਿਓ ਇੱਕ ਜਾਨਾ ਪੜਦਾ ਨਾ ਸੁਖਮਨੀ ਸਾਹਿਬ ਤੇ ਇੱਕ ਜਾਨੇ ਨੂੰ ਬlesings ਮਿਲਦੀਆਂ ਇਸ ਘਰ ਦੇ ਵਿੱਚ 40 ਜਾਨਿਆਂ ਨੇ ਸੁਖਮਨੀ ਸਾਹਿਬ ਪਾਠ ਪੜਿਆ ਮੇਰੀ ਸਭ ਨੂੰ ਬੇਨਤੀ ਹੈ ਇਕੱਠੇ ਹੋ ਕੇ ਸੁਖਮਨੀ ਸਾਹਿਬ ਪਾਠ ਇਸ ਤਰ੍ਹਾਂ ਹੀ ਕਰਿਆ ਕਰੋ ਕੋਈ ਵੀ ਕਰੇ ਪਰ ਤਕਰੀਬਨ 15 20 ਜਾਨੇ ਇਕੱਠੇ ਹੋ ਕੇ ਜਦੋਂ ਆਵਾਜ਼ ਨਿਕਲਦੀ ਹੈ ਅਰਦਾਸ ਹੈ ਔਰ ਅਰਦਾਸ ਦੀ ਪਾਵਰ ਮਿਰਕਲਸ ਹੁੰਦੇ ਆ ਔਰ ਵੇਖ ਲਿਓ ਅੱਜ ਵੀ ਬੀਰਿੰਦਰ ਭਾਜੀ ਅਰਦਾਸ ਕਰਨਗੇ ਸਾਡੇ ਕੋਲ ਤਿੰਨ ਚਾਰ ਚੀਜ਼ਾਂ ਨੇ ਸਾਡੇ ਪਰਿਵਾਰ ਦੇ ਦੋ ਤਿੰਨ ਜੀ ਬਿਮਾਰ ਨੇ ਉਹਨਾਂ ਲਈ ਅਰਦਾਸ ਰਾਜੂ ਭਾਜੀ ਗੇਤੀ ਮਾਮੀ ਲਈ ਅਰਦਾਸ ਕੇ ਔਰ ਫੁਲਤ ਹੋਣ ਇੱਕ ਹਮਲੇ ਅਰਦਾਸ ਉਹਨਾਂ ਦੀ ਫੈਮਿਲੀ ਲਈ ਅਰਦਾਸ ਦਿਲੋਂ ਅਰਦਾਸ ਜਸ ਸੇਵਾ ਸੋਸਾਇਟੀ ਲਈ ਅਰਦਾਸ ਕਿ ਜਿਹੜਾ ਟ੍ਰੀਟਮੈਂਟ ਦਾ ਕੋਰਸ ਲੋਕਾਂ ਦਾ ਅਪਣਾਇਆ ਵੈ ਇਹ ਬਾਬਾ ਜੀ ਕਦੀ ਖਤਮ ਨਾ ਹੋਣ ਦੇਣ ਲੋਕਾਂ ਨੂੰ ਲੋੜਵੰਦ ਲੋਕਾਂ ਨੂੰ ਬਹੁਤ ਜ਼ਿਆਦਾ ਆਸ ਹੁੰਦੀ ਹੈ ਔਰ ਮੈਂ ਸਭ ਦਾ ਦਿਲੋਂ ਧੰਨਵਾਦ ਕਰਦਾ ਵਾਂ ਔਰ ਇਹ ਜਿਹੜਾ ਵੈ 28 ਤਰੀਕ ਤੱਕ ਸਾਡੇ ਪਾਠ ਚੱਲਦੇ ਰਹਿਣਗੇ ਕਿਸੇ ਨੇ ਵੀ ਆਪਣੇ ਘਰੇ ਪਾਠ ਕਰਨਾ ਹੋਵੇ ਤੇ ਸਾਨੂੰ ਸੱਦਾ ਦਿਓ ਅਸੀਂ ਸਾਰੇ ਜਾਨੇ ਮਿਲ ਕੇ ਉੱਥੇ ਵੀ ਅਰਦਾਸ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋਨਹਿਾ ਸਤ ਸ੍ਰੀ ਅਕਾਲ ਇੱਕ ਵਾਰੀ ਥੋੜਾ ਸਤਨਾਮ ਵਾਹਿਗੁਰੂ